ਜਰਾ ਧਿਆਨ ਨਾਲ ਇਸ ਮੁੰਡੇ ਦੇ ਵੱਲ ਵੇਖੋ। ਆਹ ਸੀਸੀਟੀਵੀ ਜਿਹੜੀ ਆ ਉਹ ਲੁਧਿਆਣਾ ਤੋਂ ਸਾਹਮਣੇ ਆਈ ਆ ਕਿ ਇਸ ਅ, ਨੌਜਵਾਨ ਦੀ ਜਿਹੜੀ ਕਰਤੂਤ ਦੇਖ ਕੇ ਤਾਂ ਮਕਾ ਜਿਹੜੀ ਦੁਕਾਨ ਦੀ ਮਾਲਕਣ ਆ ਉਹ ਵੀ ਆਪਣੇ ਮੱਥੇ ਨੂੰ ਹੱਥ ਮਾਰ ਰਹੀ ਹੈ। ਜੀ ਹਾਂ, ਹੋਇਆ ਕੁਝ ਅਜਿਹਾ ਕਿ ਆ ਇੱਕ ਨੌਜਵਾਨ ਜਿਹੜਾ ਆ ਉਹ ਦੁਕਾਨ ਦੇ ਵਿੱਚ ਆਉਂਦਾ ਆ ਤਾਂ ਦੁਕਾਨ ਦੇ ਵਿੱਚ ਸਮਾਨ ਅ, ਦੇਖਦਾ ਆ, ਖਰੀਦਣ ਦਾ ਖਰੀਦਣ ਵਾਸਤੇ ਕਹਿੰਦਾ ਆ। ਤਾਂ ਅ, ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਉਹ ਸਮਾਨ ਜਿਹੜਾ ਉਹ ਦੇਖ ਰਿਹਾ ਹੈ ਨੌਜਵਾਨ। ਤਾਂ ਅਚਾਨਕ ਜਿਹੜਾ ਆ ਉਹ ਜਿਹੜੀ ਲੜਕੀ ਆ ਉਹ ਜਿਹੜੀ ਆ ਉਹ ਥੋੜ੍ਹਾ ਸਾਈਡ 'ਤੇ ਹੁੰਦੀ ਆ, ਤਾਂ ਉਹਦਾ ਕਾਊਂਟਰ 'ਤੇ ਪਿਆ ਹੋਇਆ ਆਈਫੋਨ ਇਸ ਅ, ਚੋਰ ਵੱਲੋਂ ਜਿਹੜਾ ਆ ਉਹ ਅ, ਆਪਣੀ ਜੇਬ ਦੇ ਵਿੱਚ ਪਾ ਲਿੱਤਾ ਜਾਂਦਾ। ਕਿਤਨਾ ਕਿੱਡੇ ਸ਼ਾਤਰ ਤਰੀਕੇ ਦੇ ਨਾਲ ਅ, ਇੱਕ ਸਕਿੰਟ ਅੱਖ ਝਮਕਣ ਦਾ ਵੀ ਜਿਹੜਾ ਉਹ ਅ, ਸਮਾਂ ਨਹੀਂ ਲੱਗਾ, ਤਾਂ ਇਸਨੇ ਅੱਖ ਝਪਕਦਿਆਂ ਸਾਰ ਹੀ ਜਿਹੜਾ ਲੜਕੀ ਦਾ ਜਿਹੜਾ ਆਈਫੋਨ ਸੀਗਾ ਉਹ ਆਪਣੀ ਜੇਬ ਦੇ ਵਿੱਚ ਪਾ ਲਿਆ। ਤਾਂ ਜਦੋਂ ਅ, ਇਸ ਦੀ ਜਦੋਂ ਸੀਸੀਟੀਵੀ ਜਦੋਂ ਲੜਕੀ ਨੇ ਵੇਖੀ ਤਾਂ ਫਿਰ ਪਤਾ ਲੱਗਾ ਕਿ ਆਖਿਰਕਾਰ ਉਹਦਾ ਆਈਫੋਨ ਗਿਆ ਤੇ ਗਿਆ ਕਿੱਥੇ। ਅਜਿਹੀਆਂ ਐਸੀਆਂ ਵੀਡੀਓ ਲਗਾਤਾਰ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੁੰਦੀਆਂ ਨੇ। ਕਈ ਵਾਰ ਅਜਿਹੇ ਐਸੇ ਲੋਕ ਨੇ ਜਿਹੜੇ ਅ, ਇਹਨਾਂ ਦੁਕਾਨਾਂ ਨੂੰ ਜਿਹੜਾ ਉਹ ਟਾਰਗੇਟ ਕਰਦੇ ਨੇ, ਜਿੱਥੇ ਕਿ ਕੋਈ ਔਰਤਾਂ ਹੁੰਦੀਆਂ ਨੇ ਜਾਂ ਕੋਈ ਬਜ਼ੁਰਗ ਹੁੰਦੇ ਨੇ, ਤਾਂ ਇਹ ਚੋਰ ਜਿਹੜੇ ਨੇ ਉਹ ਇਹੋ ਜਿਹੀਆਂ ਜਿਹੜੀਆਂ ਦੁਕਾਨਾਂ ਨੂੰ ਟਾਰਗੇਟ ਕਰਦੇ ਨੇ ਤਾਂ ਆਪਣੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ। ਤਾਂ ਫਿਲਹਾਲ ਜਿਹੜਾ ਆ ਅ, ਇਸ ਅ, ਵਿਅਕਤੀ ਵੱਲੋਂ ਜਿਹੜਾ ਆ ਅ, ਲੜਕੀ ਦਾ ਜਿਹੜਾ ਆਈਫੋਨ ਆ ਉਹ ਅ, ਜਿਹੜਾ ਚੋਰੀ ਕਰ ਲਿੱਤਾ ਗਿਆ ਹੈ।